ਉਸ ਅਰਜੁਨ ਨੇ ਕਿਹਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕੀ ਮੁਸ਼ੰਦਾ, ਜਾਂ ਸਭ ਕੁਝ ਤੈਨੂੰ ਸੌਂਪਿਆ ਤੇ ਤੇਰਾ ਬੰਦਾ।
ਭਾਜਪਾ ਦੇ ਤੇਜ਼ ਤਰਾਰ ਨੇਤਾ ਤੇ ਆਪਣੇ ਲੱਛੇਦਾਰ ਭਾਸ਼ਣਾਂ ਰਾਹੀਂ ਸਰੋਤਿਆਂ ਨੂੰ ਕੀਲਕੇ ਰੱਖ ਦੇਣ ਦੀ ਸਮਰੱਥਾ ਰੱਖਣ ਵਾਲੇ ਨਵਜੋਤ ਸਿੰਘ ਸਿੱਧੂ ਉੱਤੇ ਗੁਰਬਾਣੀ ਦੀਆਂ ਤੁਕਾਂ ਬਦਲਣ ਦਾ ਇਲਜ਼ਾਮ ਲੱਗਿਆ। ਪਿਛਲੇ ਦਿਨੀ ਨਵਜੋਤ ਸਿੰਘ ਸਿੱਧੂ ਲੁਧਿਆਣਾ ਵਿਖੇ ਇੱਕ ਸਮਾਰੋਹ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹ ਆਪਣੇ ਭਾਸ਼ਣ ਰਾਹੀਂ ਵਾਹ ਵਾਹ ਖੱਟ ਰਹੇ ਸਨ, ਪਰ ਇੱਕ ਵਾਕਿਆ ਸੁਣਾਉਂਦੇ ਹੋਏ ਉਹਨਾਂ ਗੁਰਬਾਣੀ ਦੀਆਂ ਤੁਕਾਂ ਨੂੰ ਬਦਲ ਦਿੱਤਾ। ਉਹਨਾਂ ਨਾਲ ਹੀ ਗੁਰੂ ਅਰਜਨ ਦੇਵ ਜੀ ਦੁਆਰਾ ਉਚਾਰਨ ਕੀਤੀ ਬਾਣੀ ਨੂੰ ਮਹਾਭਾਰਤ ਦੇ ਅਰਜਨ ਨਾਲ ਜੋੜ ਦਿੱਤਾ।
ਕਪਟੀ ਦੁਰਯੋਧਨ ਕਪਟੀ ਦੁਰਯੋਧਨ ਜਾ ਕੇ ਨਾਰਾਇਣ ਦੇ ਕੋਲ, ਸ੍ਰੀ ਕ੍ਰਿਸ਼ਨ ਦੇ ਕੋਲ ਬੈਠਾ, ਕਹਿੰਦਾ ਮੈਨੂੰ ਨਾਰਾਇਣੀ ਸੈਨਾ ਚਾਹੀਦੀ ਹੈ, ਨਾਰਾਇਣੀ ਸੈਨਾ ਚਾਹੀਦੀ ਹੈ। ਉਹਨਾਂ ਕਿਹਾ ਦਿੱਤੀ। ਖੁਸ਼ ਹੋ ਗਿਆ ਵੀ ਨਾਰਾਇਣੀ ਸੈਨਾ ਮੇਰੇ ਕੋਲ ਆ, ਹੁਣ ਮੇਰਾ ਕੌਣ ਕੁਛ ਬਾਲ ਵਿੰਗਾ ਕਰ ਸਕਦਾ। ਤੇ ਅਰਜੁਨ ਨੂੰ ਪੁੱਛਿਆ ਭਗਵਾਨ ਨਾਰਾਇਣ ਨੇ ਕਿ ਤੈਨੂੰ ਕੀ ਚਾਹੀਦਾ, ਹੁਣ ਤੇ ਮੇਰੇ ਕੋਲ ਦੇਣ ਨੂੰ ਕੁਛ ਹੈ ਨਹੀਂ, ਮੈਂ ਤੇ ਸੈਨਾ ਵੀ ਦੇਤੀ ਨਾਰਾਇਣੀ। ਉਸ ਅਰਜੁਨ ਨੇ ਕਿਹਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕੀ ਮੁਸ਼ੰਦਾ, ਜਾਂ ਸਭ ਕੁਝ ਤੈਨੂੰ ਸੌਂਪਿਆ ਤੇ ਤੇਰਾ ਬੰਦਾ।
ਸਿੱਖ ਧਰਮ ਵਿੱਚ ਕਿਸੇ ਨੂੰ ਵੀ ਗੁਰਬਾਣੀ ਦੀਆਂ ਤੁਕਾਂ ਬਦਲਣ ਦਾ ਅਧਿਕਾਰ ਨਹੀਂ ਹੈ। ਇੱਥੋਂ ਤੱਕ ਕਿ ਜਦੋਂ ਗੁਰੂ ਹਰਿਰਾਏ ਜੀ ਦੇ ਸੁਪੁੱਤਰ ਰਾਮ ਰਾਏ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਲਈ ਗੁਰਬਾਣੀ ਦੀਆਂ ਕੁਝ ਤੁਕਾਂ ਨੂੰ ਬਦਲ ਦਿੱਤਾ ਸੀ ਤਾਂ ਉਸ ਨੂੰ ਵੀ ਗੁਰੂ ਜੀ ਨੇ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਸੀ। ਇਹੀ ਨਹੀਂ, ਲੋਕ ਸਭਾ ਚੋਣਾਂ ਦੌਰਾਨ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਅਰੁਣ ਜੇਤਲੀ ਦੇ ਚੋਣ ਪ੍ਰਚਾਰ ਦੌਰਾਨ ਗੁਰਬਾਣੀ ਦੀ ਤੁਕ ਨੂੰ ਬਦਲ ਦਿੱਤਾ ਸੀ ਤਾਂ ਉਸ ਦੀ ਵੀ ਚੁਫੇਰਿਓਂ ਕੜੀ ਨਿੰਦਾ ਹੋਈ ਸੀ।
ਦੇ ਸ਼ਿਵਾ ਪਰ ਕੋਏ ਸ਼ੁਭ ਕਰਮਨ ਤੇ ਕਬੂ ਨ ਕਰੂ, ਨਾ ਡਰੂ ਅਸੋ ਜਬ ਜਾਏ ਲੜੂ, ਨਿਸ਼ਚੈ ਕਰ ਅਰੁਣ ਜੇਟਲੀ ਜੀ ਚਿੰਤ ਕਰੂੰ, ਨਿਸ਼ਚੈ ਕਰ ਅਰੁਣ ਜੇਟਲੀ ਜੀ ਚਿੰਤ ਕਰੂੰ।
ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੇ ਬਾਅਦ ਵਿੱਚ ਇਸ ਲਈ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਵੀ ਮੰਗ ਲਈ ਸੀ ਅਤੇ ਉਸ ਨੂੰ ਸਿੱਖਾਂ ਦੀ ਸਰਵਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਵੀ ਕਰਾਰ ਦੇ ਦਿੱਤਾ ਗਿਆ ਸੀ।
ਜੋ ਗੁਰੂ ਸਾਹਿਬਾਨਾਂ ਦੀ ਬਾਣੀ ਦਾ ਮੇਰੇ ਤੋਂ ਬੋਲਦੇ ਜਾਣੇ ਅਣਜਾਣੇ ਚੋਂ ਜਿਹੜੀ ਗਲਤੀ ਹੋਈ ਹੈ, ਮੈਂ ਦੋਵੇਂ ਹੱਥ ਜੋੜ ਕੇ ਗੁਰੂ ਦੀਆਂ ਸੰਗਤਾਂ ਕੋਲੋਂ, ਸੱਚੇ ਪਾਤਸ਼ਾਹ ਕੋਲੋਂ, ਗੁਰੂ 'ਚ ਵਿਸ਼ਵਾਸ ਕਰਨ ਵਾਲੇ ਨਾਨਕ ਨਾਮ ਲੇਵਾ ਕੋਲੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ।
ਪਰ ਹੁਣ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦੇ ਨੇ। Bureau report, channel Satrang.